ਮੈਂ ਅੱਜ ਜੌਬ ਤੇ ਨਹੀਂ ਗਿਆ, ਮੈਨੂੰ ਇੰਨੀ ਖੁਸ਼ੀ ਸੀ, ਮੈਂ ਕਿਹਾ ਮੇਰੇ ਛੋਟੇ ਵੀਰ ਦੀ ਫਿਲਮ ਲੱਗੀ ਆ ਤੇ ਮੈਂ ਜ਼ਰੂਰ ਦੇਖਣੀ ਆ ਔਰ ਮੈਂ ਆਪਣੇ ਪਰਿਵਾਰ ਨੂੰ ਵੀ।
ਬਹੁਤ ਵਧੀਆ ਆਪਣਾ ਕਿਰਦਾਰ ਨਿਭਾਇਆ ਔਰ ਬਾਕੀ ਇਹ ਆ ਵੀ ਗਾਣੇ ਵੀ ਬਹੁਤ ਵਧੀਆ ਨੇ, ਫਿਲਮ 'ਚ ਮੈਸੇਜ ਵੀ ਬਹੁਤ ਵਧੀਆ, ਹਾਸਾ ਵੀ ਬਹੁਤ ਵਧੀਆ, ਪਰਿਵਾਰਿਕ ਫਿਲਮ ਹੈ।
ਆ ਚੰਗੀਆਂ ਚੀਜ਼ਾਂ ਨਾ ਅੱਜ ਗਵਾਚਦੀਆਂ ਜਾ ਰਹੀਆਂ, ਕਿਤੇ ਨਾ ਕਿਤੇ ਨਾ punjab ਵੀ ਨਾ ਆਪਣਾ ਲੱਚਰਤਾ ਵਾਲੇ ਪਾਸੇ ਕਿਤੇ ਸੰਬੋਧਨ ਹੋਇਆ।
ਇੰਨਾ ਹੀ ਕਹਿੰਦਾ ਹੋਇਆ ਮੈਂ ਹੋਰ ਵਧਾਈ ਦਿੰਦਾ ਵੀ ਹੋਰ ਤਰੱਕੀਆਂ ਕਰੇ, ਹੋਰ ਫਿਲਮਾਂ ਕਰੇ, ਹੋਰ ਫਿਲਮਾਂ 'ਚ ਆਏ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Daily Desk tv ਕੈਨੇਡਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ Love Gill Shah ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਸਾਡਾ ਜਿਹੜਾ punjabi ਸਿਨੇਮਾ ਵਾ ਬਹੁਤ ਉੱਪਰ ਤੱਕ ਜਿਹੜੀਆਂ ਵਾ ਉਹ ਮੱਲਾਂ ਮਾਰ ਰਿਹਾ ਵਾ, ਤੇ ਉਦੋਂ ਤੱਕ ਜਿਹੜਾ ਵਾ ਕੋਈ ਵੀ ਵਰਲਡ ਦੇ ਵਿੱਚ ਚਾਹੇ ਕੋਈ ਗਾਣਾ ਹੋਵੇ, ਚਾਹੇ ਗੀਤ ਹੋਵੇ, ਚਾਹੇ ਕੋਈ ਫਿਲਮ ਹੋਵੇ, ਉਦੋਂ ਤੱਕ ਸੰਪੂਰਨ ਨਹੀਂ ਮੰਨੀ ਜਾਂਦੀ ਜਦੋਂ ਤੱਕ ਸਾਡਾ punjabi ਮਿਊਜ਼ਿਕ ਜਿਹੜਾ ਉਹਦੇ ਵਿੱਚ ਪਾਇਆ ਨਾ ਜਾਏ। ਇਸੇ ਤਰ੍ਹਾਂ ਦੀ ਇੱਕ ਬਹੁਤ ਸੋਹਣੀ ਫਿਲਮ ਜੋ ਕਿ HAYE BIBIYE KITHE FASS GYE ਨਾਮਕ ਜਿਹੜੀ ਫਿਲਮ ਆਈ ਸੀ, ਜਿਸ ਵਿੱਚ ਬਤੌਰ ਧੀਰਾ ਗਿੱਲ ਉਹਨਾਂ ਨੇ ਜਿਹੜਾ ਸੀ ਆਪਣੀ ਫਿਲਮ ਦਾ ਵਿੱਚ ਡੈਬਿਊ ਕੀਤਾ ਤੇ ਬੜਾ ਸੋਹਣਾ ਮੈਸੇਜ ਦੇਖਣ ਨੂੰ ਮਿਲਿਆ, ਤਾਂ ਬੜਾ ਸੋਹਣਾ ਰਿਸਪੌਂਸ ਵੀ ਦੇਖਣ ਨੂੰ ਮਿਲਿਆ। ਇਸੇ ਤਹਿਤ ਮੈਂ ਕੈਮਰਾਮੈਨ ਭਰਾ ਨੂੰ ਕਹਾਂਗਾ ਕਿ ਅੱਜ ਸਾਡੇ ਇੰਡਸਟਰੀ ਦੇ ਬੜੇ ਖਾਸ ਜਿਹੜੇ ਭਰਾ ਨੇ ਸਾਰੇ ਉਚੇਚੇ ਤੌਰ ਤੇ ਜਿਹੜੇ ਨੇ ਅੱਜ ਫਿਲਮ ਦੇਖਣ ਦੇ ਲਈ ਪਹੁੰਚੇ ਨੇ ਆਪਣਾ, ਤੇ ਸਾਰੇ ਕੋਲੋਂ ਰਿਵਿਊ ਵੀ ਲਵਾਂਗੇ ਕਿ ਕਿੱਦਾਂ ਦੀ ਫਿਲਮ ਵੇਖੀ ਤੇ ਕਿੱਦਾਂ ਦਾ ਮੈਸੇਜ ਹੈ ਤੇ ਕੀ ਖਾਸ ਹੈ ਕਿ ਜਿਹੜੇ ਦਰਸ਼ਕ ਜਿਹੜੇ ਆ ਇਸ ਫਿਲਮ ਵਾਸਤੇ ਜਿਹੜਾ ਉਤਸੁਕਤ ਹੋ ਕੇ ਵੱਧ ਤੋਂ ਵੱਧ ਆਉਣਗੇ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਾਸ਼ੀ ਭਾਈ ਦੇ ਨਾਲ। ਕਾਸ਼ੀ ਭਾਜੀ, ਅੱਜ ਫਿਲਮ ਦੇਖ ਕੇ ਆਏ ਹੋ, ਕਿੱਦਾਂ ਦਾ ਮੈਸੇਜ ਤੇ ਕਿੱਦਾਂ ਦੀ ਫਿਲਮ ਹੈ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ, ਅੱਜ ਅਸੀਂ ਪਹਿਲਾ ਸ਼ੋਅ ਦੇਖਿਆ ਜੀ ਔਰ ਪਹਿਲਾ ਜਿਹੜਾ ਸ਼ੋਅ ਸੀ ਬੜਾ ਭਰਵਾਂ ਸ਼ੋਅ ਸੀ ਔਰ ਅਸੀਂ ਸਾਰੇ ਆਰਟਿਸਟ, ਅਸੀਂ ਵੀ ਸਪੈਸ਼ਲ ਤੌਰ 'ਤੇ, ਮੈਂ ਗੋਇੰਦਵਾਲ ਸਾਹਿਬ ਤੋਂ ਸਪੈਸ਼ਲ ਤੌਰ 'ਤੇ ਫਿਲਮ ਵੇਖਣ ਲਈ ਆਇਆ ਸੀ। ਮੈਂ ਅੱਜ ਜੌਬ ਤੇ ਨਹੀਂ ਗਿਆ, ਮੈਨੂੰ ਇੰਨੀ ਖੁਸ਼ੀ ਸੀ, ਮੈਂ ਕਿਹਾ ਮੇਰੇ ਛੋਟੇ ਵੀਰ ਦੀ ਫਿਲਮ ਲੱਗੀ ਆ ਤੇ ਮੈਂ ਜ਼ਰੂਰ ਦੇਖਣੀ ਆ ਔਰ ਮੈਂ ਆਪਣੇ ਪਰਿਵਾਰ ਨੂੰ ਵੀ ਅ, ਫਿਲਮ ਲੈ ਕੇ ਵੇਖਣ ਲਈ ਆਇਆ ਵਾਂ ਔਰ ਫਿਲਮ ਬਹੁਤ ਵਧੀਆ ਵਾ ਜੀ। ਔਰ ਫਿਲਮ ਦਾ ਨਾਂ ਹੈਗਾ ਜੀ HAYE BIBIYE KITHE FASS GYE ਔਰ ਫਿਲਮ ਦੇਖੀ ਆ, ਬਹੁਤ ਆਨੰਦ ਆਇਆ ਜੀ। ਔਰ ਇਸ ਫਿਲਮ ਦਾ ਜਿਹੜਾ ਕਿ ਵੱਖਰਾ ਕਨਸੈਪਟ ਹੈ ਜੀ, ਵੱਖਰੀ ਸਟੋਰੀ ਹੈਗੀ ਆ ਔਰ ਬਹੁਤ ਵਧੀਆ ਮਿਊਜ਼ਿਕ ਆ। ਮੈਂ ਡਾਇਰੈਕਟਰ ਸਾਹਿਬ ਨੂੰ, ਅ, ਹੁੰਦਲ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਔਰ ਧੀਰਾ ਗਿੱਲ ਦੀ ਪੂਰੀ ਟੀਮ ਨੂੰ, ਦਦਾਰ ਗਿੱਲ ਜੀ, ਠਾਕੁਰ ਸਾਹਿਬ, ਅਨੀਤਾ ਦੇਵਗਨ ਜੀ ਔਰ ਜਿੰਨੇ ਵੀ ਆਰਟਿਸਟ ਹੈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਸਾਰਿਆਂ ਨੇ ਆਪਣੀ ਜਗ੍ਹਾ 'ਤੇ ਬਹੁਤ ਵਧੀਆ ਕੰਮ ਕੀਤਾ ਵਾ ਔਰ ਬਹੁਤ ਪਿਆਰਾ ਕੰਮ ਕੀਤਾ, ਬਹੁਤ ਹਰ ਪੱਖੋਂ ਮਿਊਜ਼ਿਕ ਵੱਲੋਂ, ਡਾਇਲੋਗ ਡਿਲੀਵਰੀ ਔਰ ਸਟੋਰੀ ਵੱਲੋਂ ਹਰ ਪੱਖੋਂ ਫਿਲਮ ਜਿਹੜੀ ਹੈ ਬਹੁਤ ਵਧੀਆ ਜੀ।
ਫਿਲਮ ਨੂੰ ਵਾਕਿਆ ਬੜਾ ਚੰਗਾ ਰਿਸਪੌਂਸ ਆ, ਜੋ ਕਲਾਕਾਰਾਂ ਵੀਰਾਂ ਨੇ ਸਹਿਯੋਗ ਦਿਖਾਇਆ, ਇਹ ਵੱਡਾ ਇੱਕ ਪਿਆਰ ਦਿਖਾਇਆ ਗਿਆ ਕਿ ਫਿਲਮ ਵੀ ਵਾਕਿਆ ਵਧੀਆ ਸੀ। ਉੱਥੇ ਇਹ ਦਿਖਾਇਆ ਗਿਆ ਕਿ ਆਪਾਂ ਜਿਹੜੇ ਇਕੱਠੇ ਹੋ ਕੇ ਜਿਹੜਾ ਵਾ ਇੱਕ ਦੂਜੇ ਨੂੰ ਸਪੋਰਟ ਜਿਹੜੀ ਕਰਨੀ ਚਾਹੀਦੀ। ਇਸੇ ਤਰ੍ਹਾਂ ਸਾਡੇ ਕੋਲੋਂ ਸਾਡੇ ਬਹੁਤ ਹੀ ਪਿਆਰੇ ਪੁਰਾਣੇ ਭਰਾ ਨੇ ਸਾਡੇ ਕੋਲ ਫਰਿਸ਼ਤਾ ਸਾਹਿਬ Ghulle shah ਜੀ। ਸ਼ਾਹ ਜੀ, ਅੱਜ ਆਏ ਹੋ, ਆਪਣਾ ਸਾਰਾ ਟੀਮ ਪਰਿਵਾਰ ਹੀ ਇੱਕ ਆਇਆ ਆਪਣਾ, ਕੀ ਮੈਸੇਜ ਕੀ ਇਹੋ ਜਿਹਾ ਫਿਲਮ ਦੇ ਵਿੱਚ, ਫਿਲਮ ਦੇਖ ਕੇ ਆਏ ਹੋ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਯਾਨੀ ਸੁਰਿੰਦਰ ਫਰਿਸ਼ਤਾ Ghulle shah ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਅੱਜ ਫਿਲਮ ਵੇਖਣ ਆਏ ਹਾਂ ਅਸੀਂ ਬੀ HAYE BIBIYE KITHE FASS GYE ਧੀਰਾ ਗਿੱਲ ਦੀ ਪਹਿਲੀ ਫਿਲਮ ਹੈ ਔਰ ਬਹੁਤ ਹੀ ਵਧੀਆ ਕੰਮ ਕੀਤਾ ਸਾਰੇ ਕਲਾਕਾਰਾਂ ਨੇ। ਅ, ਅਨੀਤਾ ਦੇਵਗਨ, ਠਾਕੁਰ ਸਾਹਿਬ, ਰਵਿੰਦਰ ਮੰਡ, ਦੀਦਾਰ ਗਿੱਲ, ਮਾਲਵੀ ਮਲਹੋਤਰਾ, ਜਿਹੜੇ ਵੀ ਕਿਰਦਾਰ ਉਹਨਾਂ ਨੂੰ ਮਿਲੇ ਨੇ, ਅ, ਸਿਮਰਜੀਤ ਹੁੰਦਲ ਜਿਹੜੇ ਰਾਈਟਰ ਨੇ, ਡਾਇਰੈਕਟਰ ਨੇ, ਉਹਨਾਂ ਬੜਾ ਵਧੀਆ ਕੰਸੈਪਟ ਚੁਣਿਆ ਔਰ ਇਸ ਕੰਸੈਪਟ 'ਤੇ ਜਿੰਨੇ ਵੀ ਕਲਾਕਾਰ ਅ, ਇਸ ਫਿਲਮ 'ਚ ਕੰਮ ਕੀਤਾ, ਬਹੁਤ ਵਧੀਆ ਆਪਣਾ ਕਿਰਦਾਰ ਨਿਭਾਇਆ। ਔਰ ਬਾਕੀ ਇਹ ਆ ਵੀ ਗਾਣੇ ਵੀ ਬਹੁਤ ਵਧੀਆ ਨੇ ਫਿਲਮ 'ਚ, ਮੈਸੇਜ ਵੀ ਬਹੁਤ ਵਧੀਆ, ਹਾਸਾ ਵੀ ਬਹੁਤ ਵਧੀਆ। ਪਰਿਵਾਰਿਕ ਫਿਲਮ ਹੈ। ਪਰਿਵਾਰਿਕ ਫਿਲਮ ਕਦੀ ਕਦੀ ਆਉਂਦੀ ਹੈ ਔਰ ਜਿਹੜੇ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਪਰਿਵਾਰ ਨੂੰ ਨਾਲ ਲੈ ਕੇ ਫਿਲਮ ਵੇਖ ਸਕਦੇ ਹੋ, ਤੁਹਾਨੂੰ ਸ਼ਰਮਿੰਦਗੀ ਮਹਿਸੂਸ ਨਹੀਂ ਹੋਏਗੀ ਔਰ ਤੁਹਾਨੂੰ ਇਸ ਫਿਲਮ 'ਚੋਂ ਮੈਸੇਜ ਵੀ ਮਿਲੇਗਾ। ਬ- ਬਲਕਾਰ ਅਣਖੀਲਾ ਦਾ ਜਿਹੜਾ ਉਹ, ਦੁਗਾਣਾ ਅਖਾੜਾ ਬਹੁਤ ਹੀ ਵਧੀਆ ਹੈ ਔਰ ਹਾਲ 'ਚ ਵਾਕਈ ਲੋਕਾਂ ਨੇ ਤਾੜੀਆਂ ਵਜਾਈਆਂ ਔਰ ਬੜਾ ਵਧੀਆ ਕੰਸੈਪਟ ਹੈ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਵੀ ਤੁਸੀਂ ਇਹ ਫਿਲਮ ਨੂੰ ਵੱਧ ਤੋਂ ਵੱਧ ਦੇਖੋ ਔਰ ਮਾਝੇ ਦੇ ਕਲਾਕਾਰ ਜਿੰਨੇ ਨੇ ਉਹਨਾਂ ਦਾ ਹੌਸਲਾ ਵਧਾਓ। ਅਸੀਂ ਵੀ ਅੱਜ ਸਾਰੇ ਕਲਾਕਾਰ, ਹਰਪਾਲ ਠੱਠੇਵਾਲਾ ਜੀ ਪ੍ਰਧਾਨ ਜੀ ਸਾਡੇ, ਰਛਪਾਲ ਰਸੀਲਾ ਜੀ ਸਾਡੇ, ਕਾਸ਼ੀ ਰਾਮ ਚੰਨ ਸਾਡੇ, ਲਾਲੀ ਜੀ ਸਾਡੇ, ਵਰਪਾਲ ਸੁਦੇਸ਼ ਸਾਡੇ, ਕਾਕਾ ਜੀ ਕਾਬਲ, ਜਤਿੰਦਰ ਜੀ ਸਾਡੇ, ਸਰਪੰਚ ਸਾਹਿਬ, ਬਹੁਤ ਸਾਰੇ ਹੋਰ ਵੀ ਸਾਡੇ, ਅ, ਗੱਬਰ ਗੱਬਰ ਵੀ ਸਾਡੇ ਨਾਲ ਆਇਆ ਸਪੈਸ਼ਲ। ਸਾਡੇ ਕੋਲ ਭੱਟੀ ਸਾਹਿਬ ਆਏ ਨੇ ਤਰਨਤਾਰਨ ਤੋਂ, ਗੋਇੰਦਵਾਲ ਸਾਹਿਬ ਤੋਂ ਆਏ ਨੇ, ਕਿਉਂਕਿ ਬੜਾ ਇੱਕ ਸਾਰਿਆਂ 'ਚ ਉਤਸ਼ਾਹ ਸੀ ਵੀ ਅਸੀਂ ਆਪਣੇ ਅ, ਕਲਾਕਾਰ ਦੀ ਫਿਲਮ ਵੇਖਣੀ ਹੈ ਔਰ ਪਹਿਲੀ ਫਿਲਮ ਦਾ ਸਾਰਿਆਂ ਨੂੰ ਚਾਅ ਹੁੰਦਾ ਔਰ ਵਾਕਈ ਇਹ ਚਾਅ ਪੂਰਾ ਹੋਇਆ ਸਾਡਾ। ਮੈਨੂੰ ਪੂਰੀ ਉਮੀਦ ਹੈ ਅ, ਧੀਰਾ ਗਿੱਲ ਨੂੰ ਅੱਗੋਂ ਐਜ਼ ਏ ਹੀਰੋ ਬਹੁਤ ਸਾਰੀਆਂ ਫਿਲਮ ਫਿਲਮਾਂ ਮਿਲਣਗੀਆਂ। ਸਾਰੇ ਸਾਡੇ ਕਲਾਕਾਰਾਂ ਦੀਆਂ ਇਹ ਦੁਆਵਾਂ ਨੇ, ਇਹ ਬਲੈਸਿੰਗ ਹੈ ਤੇ ਫਿਲਮ ਤੁਸੀਂ ਜ਼ਰੂਰ ਵੇਖੋ, ਤੁਹਾਨੂੰ ਬੜਾ ਮਜ਼ਾ ਆਏਗਾ। ਬਹੁਤ ਬਹੁਤ ਸ਼ੁਕਰੀਆ, thank you.
ਸੋ ਤੁਸੀਂ ਦੇਖਿਆ ਜੀ, punjabi ਸਿਨੇਮੇ ਨੂੰ ਬੜਾ ਵੱਡਾ ਸਬੂਤ ਵੀ ਅੱਜ ਦਿੱਤਾ ਕਿ ਜਦੋਂ ਕੋਈ ਫਿਲਮ ਲਾਂਚ ਹੁੰਦੀ ਹੈ ਤੇ ਸਾਰੇ ਭੈਣ ਭਰਾ ਆਪਸ ਦੇ ਵਿੱਚ ਏਕਤਾ ਦਿਖਾਈ ਗਈ ਹੈ। ਤੇ ਅੱਜ ਫਿਲਮ ਜਿਹੜੀ ਸੀ ਆਪਣਾ ਉਹ ਲਾਂਚ ਜਦੋਂ ਹੁੰਦੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਨੇ ਫਿਰ ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਆਪਣਾ ਟੀਮ ਦੇ ਨਾਲ, ਪਰਿਵਾਰ ਦੇ ਨਾਲ ਫਿਲਮ ਦੇਖਣ ਜਾਂਦੇ ਨੇ। ਵਾਕਿਆ ਹੀ ਬੜਾ ਵੱਡਾ ਮੈਸੇਜ, ਅਸੀਂ ਮੈਸੇਜ ਨਹੀਂ ਦੱਸ ਸਕਦੇ, ਇਸ ਵਾਸਤੇ ਤੁਹਾਨੂੰ ਜਿਹੜਾ ਖੁਦ ਸਿਨੇਮਾ ਘਰਾਂ ਦੇ ਵਿੱਚ ਜਿਹੜਾ ਆ ਕੇ ਜਿਹੜਾ ਪੂਰੀ ਫਿਲਮ ਦੇਖਣੀ ਪਏਗੀ। ਇਸ ਦੇ ਨਾਲ ਹੀ ਸਾਡੇ ਕੋਲ ਅ, ਬਹੁਤ ਹੀ ਮਸ਼ਹੂਰ ਸਿੰਗਰ ਹਰਪਾਲ ਠੱਠੇਵਾਲਾ ਜੀ ਮੌਜੂਦ ਨੇ। ਠੱਠੇਵਾਲਾ ਸਾਹਿਬ, ਅੱਜ ਫਿਲਮ ਦੇਖੀ ਆਪਣਾ, ਵਾਕਿਆ ਮੈਸੇਜ ਵੀ ਆਪਣਾ ਸਪੋਰਟ ਕਰਨੀ ਚਾਹੀਦੀ ਚੰਗੇ ਸਿਨੇਮੇ ਨੂੰ, ਕਿਉਂਕਿ ਜੇ ਆਪਾਂ ਸਪੋਰਟ ਕਰਾਂਗੇ ਤੇ ਫਿਰ ਹੀ ਉਜਾਗਰ ਹੋਣਗੀਆਂ, ਫਿਰ ਹੀ ਸੋਹਣੀਆਂ ਸੋਹਣੀਆਂ ਫਿਲਮਾਂ ਬਣਨਗੀਆਂ ਆਪਣਾ। ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਸਰੋਤਿਆਂ ਨੂੰ, ਦੇਸ਼ ਵਿਦੇਸ਼ ਵਿੱਚ ਵੱਸਦੇ ਆਪਣੇ ਵੀਰਾਂ ਨੂੰ, ਪੰਜਾਬੀਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਾਂ ਡੇਲੀ ਡੈਸਕ ਵਾਲਾ ਟੀਵੀ ਵਾਲਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕਲਾਕਾਰਾਂ ਦੀ ਗੱਲ ਲੋਕਾਂ ਤੱਕ ਪਹੁੰਚਾ ਰਹੇ ਹੋ। ਚੈਨਲਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਪ੍ਰੈਸ ਵਾਲਿਆਂ ਦਾ।
ਤੇ ਫਿਲਮ ਤੇ HAYE BIBIYE KITHE FASS GYE ਬਹੁਤ ਵਧੀਆ ਫਿਲਮ ਆ। ਸਾਡਾ ਭਰਾ, ਸਾਡਾ ਛੋਟਾ ਵੀਰ ਬੱਚਾ ਸਾਡਾ ਸਿੱਖਦਾ ਰਿਹਾ ਤੇ ਬਹੁਤ ਅੱਛਾ ਉਹਨੇ ਕੰਮ ਕੀਤਾ ਧੀਰਾ ਗਿੱਲ ਨੇ। ਮਾਲਵੀ ਮਲਹੋਤਰਾ ਜੀ, ਉਹ ਜਿਹੜੀ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੇ ਕੀਤੀਆਂ ਨੇ ਫਿਲਮਾਂ, ਪਹਿਲੀ punjabi ਫਿਲਮ ਇਹਨਾਂ ਨੇ ਕੀਤੀ ਆ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਤੇ ਬੜਾ ਸੋਹਣਾ ਰੋਲ ਨਿਭਾਇਆ ਇਹਨਾਂ ਨੇ। ਤੇ ਸਾਡੇ ਅਖਤਿਆਰ ਠਾਕਰ ਜੀ, ਉਹ ਵੀ ਸਿਮਰਜੀਤ ਹੁੰਦਲ ਜੀ, ਉਹਨਾਂ ਨੇ ਬਹੁਤ ਵਧੀਆ ਡਾਇਰੈਕਟ ਕੀਤਾ, ਬਹੁਤ ਵਧੀਆ ਉਹਨਾਂ ਨੇ ਬਣਾਇਆ। ਕੈਨੇਡਾ ਵਿੱਚ ਵੀ ਸ਼ੂਟਿੰਗ, ਇੱਥੇ punjab 'ਚ ਵੀ ਸ਼ੂਟਿੰਗ ਕੀਤੀ ਹੈ, ਬਹੁਤ ਅੱਛੀ ਕੀਤੀ ਸ਼ੂਟਿੰਗ। ਸਾਡੇ ਸਾਰੇ ਮਾਝੇ ਦੇ ਕਲਾਕਾਰ ਰਛਪਾਲ ਰਸੀਲਾ ਜੀ, ਸੁਰਿੰਦਰ ਫਰਿਸ਼ਤਾ ਜੀ, ਚਰਨ ਕਾਂਸ਼ੀ ਰਾਮ ਜੀ, ਸਾਡੇ ਭੱਟੀ ਹੋਣੀ, ਸਾਡੇ ਵੀਰ ਕਾਬਲ ਜੀ, ਇਹ ਸਾਰੇ ਸਰਪੰਚ ਸਾਹਿਬ ਹੋਣੀ, ਕਾਫੀ ਕਲਾਕਾਰ ਆਏ, ਸੁਦੇਸ਼ ਜੀ ਹੋਣੀ, ਤੇ ਸਾਰੇ ਪੱਤਰਕਾਰ ਵੀ ਅੱਜ ਫਿਲਮ ਵੇਖਣ ਆਏ। ਤੇ ਬੜੀ ਪਰਿਵਾਰਕ ਫਿਲਮ ਆ, ਵੇਖਣ ਵਾਲੀ ਫਿਲਮ ਆ, ਬੱਚਿਆਂ ਨੂੰ ਵਿਖਾਉਣ ਵਾਲੀ ਆ, ਕੋਈ ਇਹਦੇ ਵਿੱਚ ਲੱਚਰਤਾ ਨਹੀਂ ਫੈਲਾਈ। ਬੜਾ ਸੋਹਣਾ ਗਾਇਆ ਨਖੀਲਾ ਸਾਹਿਬ ਨੇ, ਬਹੁਤ ਵਧੀਆ ਗਾਇਆ, ਸੋਹਣਾ ਸਾਰਾ ਪ੍ਰੋਗਰਾਮ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਵੀ ਸਾਰੇ ਫਿਲਮ ਵੇਖੋ ਆਣ ਕੇ, ਤੇ ਬਹੁਤ ਪਰਿਵਾਰਕ ਫਿਲਮ ਵੇਖਣ ਵਾਲੀ ਆ। ਤੇ ਜਿਹੜੇ ਰਹਿ ਗਏ ਉਹਨਾਂ ਨੂੰ ਅਸੀਂ ਨਾਲ ਲੈ ਕੇ ਆਪਣੇ ਮਾਝੇ ਦੇ ਕਲਾਕਾਰਾਂ ਨੂੰ ਵਿਖਾਵਾਂਗੇ, ਕੁਝ ਪ੍ਰੋਗਰਾਮਾਂ ਤੇ ਗਏ ਨੇ ਤੇ ਸਾਰੇ ਕਲਾਕਾਰ ਸਾਡੇ ਆਉਣਗੇ ਤੇ ਇਹਨਾਂ ਨੂੰ ਧੀਰਾ ਗਿੱਲ ਨੂੰ ਪੂਰੇ ਆਸ਼ੀਰਵਾਦ ਦੇਣਗੇ ਸਾਰੇ ਕਲਾਕਾਰ ਜਿਹੜੇ ਵੱਡੇ ਕਲਾਕਾਰ ਨੇ, ਤੇ ਸਾਰੇ ਕਲਾਕਾਰ ਸੁਣਨਗੇ। ਤੇ ਬਹੁਤ ਵਧੀਆ ਫਿਲਮ ਹੈ। ਧੀਰਾ ਗਿੱਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਸਾਡੇ ਪੱਤਰਕਾਰ ਵੀਰਾਂ ਨੂੰ।
ਨਹੀਂ ਤੇ ਕਹਿੰਦੇ ਪੰਜਾਬੀਅਤ ਦਾ ਸਾਨੂੰ ਮਾਣ ਉਦੋਂ ਦੇਣਾ ਚਾਹੀਦਾ ਜਦੋਂ ਕੋਈ ਚੰਗੀ ਚੀਜ਼ ਆਉਂਦੀ ਹੈ ਤੇ ਆਪਾਂ ਸਾਰੇ punjabi ਨਾ ਉਹਨੂੰ ਮਿਲ ਕੇ ਜਿਹੜਾ ਵੱਧੋ ਵੱਧ ਜਿਹੜਾ ਸਪੋਰਟ ਕਰੀਏ ਤੇ ਉਹਨੂੰ ਉਚਾਈਆਂ ਤੱਕ ਕੇ punjabi ਭਰਾ ਨੂੰ ਲੈ ਕੇ ਜੇ ਕੋਈ ਆਪਣੇ ਨਕਸ਼ੇ ਕਦਮ ਅੱਗੇ ਜਿਹੜਾ ਲੈ ਕੇ ਜਾ ਰਿਹਾ। ਪਿੱਛੇ ਭਰਾ ਸਾਡਾ ਇੱਕ ਬੜਾ ਘੈਂਟ ਸੀ, ਲੁਕ ਰਿਹਾ ਪਿੱਛੇ, ਅਸੀਂ ਲੁਕਣ ਨਹੀਂ ਦੇਣਾ। ਗੱਬਰ ਭਾਜੀ, ਗੱਬਰ ਭਾਜੀ ਆਇਓ, ਆਪਣਾ ਪਰਿਵਾਰਕ ਫਿਲਮ, ਆਪਣਾ ਬੜਾ ਵੱਡਾ ਮੈਸੇਜ ਵੀ, ਆਪਣਾ ਮੈਸੇਜ ਆਪਾਂ ਅੱਜ ਦੱਸਣਾ ਨਹੀਂ ਕਿਉਂਕਿ ਫਿਰ ਆਉਣਾ ਪੈਣਾ ਆਡੀਅੰਸ ਨੂੰ ਨਾ ਜੀ। ਤੁਸੀਂ ਆਇਓ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਜੀ ਚਾਚਾ ਬਿਸ਼ਨਾ ਕਾਮੇਡੀ ਟੀਮ ਵੱਲੋਂ ਅਸੀਂ ਧੀਰਾ ਭਾਈ ਨੂੰ ਤੇ ਹੁੰਦਲ ਭਾਈ ਨੂੰ ਤੇ ਸਾਰੀ ਟੀਮ ਨੂੰ ਵਧਾਈ ਦਿੰਦੇ ਹਾਂ ਵੀ ਬਹੁਤ ਸੋਹਣਾ ਕਨਸੈਪਟ ਚੁਣਿਆ ਔਰ ਇਹ ਫਿਲਮ ਦੇ ਵਿੱਚ ਇੱਕ ਵੀ ਗੱਲ ਇਹੋ ਜਿਹੀ ਨਹੀਂ ਹੈਗੀ ਜਿਹਦੇ ਨਾਲ ਸਾਡੇ ਸਾਹਮਣੇ ਬੈਠੇ ਮਾਂ ਭੈਣ ਜਿੱਦਾਂ ਇਕੱਠੇ ਆਏ ਹੁੰਦੀ ਨਿਗਾਹ ਨੀਵੀਂ ਹੋਵੇ। ਤੁਸੀਂ ਆਪਣੇ ਬੱਚਿਆਂ ਨੂੰ, ਆਪਣੀ ਮਾਂ ਨੂੰ, ਦਾਦੀ ਨੂੰ, ਆਪਣੇ ਚਾਚੇ ਤਾਇਆਂ ਨਾਲ ਬਹਿ ਕੇ ਫਿਲਮ ਦੇਖ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ। ਤੇ ਇੱਕ ਇਹਦੇ ਵਿੱਚ ਦੱਸਿਆ ਗਿਆ ਵੀ ਸੱਚ, ਫਿਲਮਾਂ ਦੇ ਵਿੱਚ ਲੋਕੀ ਕਈ ਝੂਠ ਵਿੱਚ ਪਾਉਂਦੇ ਆ, ਪਰ ਇਹਦੇ ਵਿੱਚ ਜੋ ਸੱਚ ਹੋ ਰਿਹਾ ਹੈ, ਸੱਚ ਦਿਖਾਇਆ ਤੇ ਸੱਚ ਨੂੰ ਦੇਖਣਾ ਜ਼ਰੂਰ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜੋ ਇਸ ਚੈਨਲ ਨਾਲ ਜੁੜੇ ਨੇ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਿਰਫ ਦੋ ਘੰਟੇ ਵਾਸਤੇ ਫਿਲਮ ਜ਼ਰੂਰ ਦੇਖਿਓ। ਇਹ ਫਿਲਮ ਦੇ ਵਿੱਚ ਤੁਹਾਨੂੰ ਬੱਚਿਆਂ ਨੂੰ, ਤੁਹਾਡੀ ਫੈਮਿਲੀ ਨੂੰ ਬਹੁਤ ਅੱਛਾ ਤੇ ਸੋਹਣਾ ਮੈਸੇਜ ਮਿਲੇਗਾ। ਬਾਕੀ ਜਿੰਨੇ ਵੀ ਕਲਾਕਾਰ ਆਏ ਨੇ ਸਾਰਿਆਂ ਦਾ ਜੀ ਆਇਆਂ ਨੂੰ ਜੀ, ਸਾਡੇ ਹਰਪਾਲ ਠੱਠੇ ਵਾਲਾ ਜੀ ਔਰ ਸਾਡੇ ਰਸੀਲਾ ਸਾਹਿਬ, ਚੰਨ ਭਾਜੀ, Ghulle shah ਜੀ, ਹੋਰ ਅਨੇਕਾਂ ਕਲਾਕਾਰ ਆਏ ਨੇ, ਕਾਬਲ ਆਏ ਨੇ। ਅਸੀਂ ਇਕੱਠੇ ਹੋ ਕੇ ਸਾਰੇ ਜਾਣੇ ਆਪਣੇ ਵੀਰ ਨੂੰ, ਧੀਰੇ ਗਿੱਲ ਨੂੰ ਸਪੋਰਟ ਕਰਨ ਆਏ ਹਾਂ ਤੇ ਗਾਂਹ ਵੀ ਸਪੋਰਟ ਕਰਦੇ ਰਵਾਂਗੇ ਹਰ ਕਲਾਕਾਰ।
ਜੀ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਵਾਰੀ ਕੈਮਰਾਮੈਨ ਭਰਾ ਨੂੰ ਕਹੂੰਗਾ ਸਾਰਿਆਂ ਦੀ ਇੱਕ ਵਾਰੀ ਝਾਤ। ਇਹ ਅੱਜ ਫਿਲਮ ਲਾਂਚ ਹੋਈ ਸੀ ਆਪਣਾ HAYE BIBIYE KITHE FASS GYE, ਜਿੱਥੇ ਕਿ ਇੱਕ ਪਰਿਵਾਰਕ ਕਲਾਕਾਰਾਂ ਨੇ ਇੱਕ ਸਪੋਰਟ ਕਰਦੇ ਹੋਏ ਅੱਜ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਆਏ ਨੇ ਆਪਣਾ, ਹਾਂਜੀ, ਤਾਂ ਉਹਦੇ ਵਿੱਚ ਜਿਹੜਾ ਇਹਨਾਂ ਨੇ ਇਕੱਠੇ ਹੋ ਕੇ ਜਿਹੜਾ ਆਪਣਾ ਇੱਕ ਪਿਆਰ ਦਾ ਜਿਹੜਾ ਸਬੂਤ ਦਿੱਤਾ ਆ ਤੇ ਫਿਲਮ ਦੇਖਣ ਲਈ ਆਏ ਤੇ ਸਾਰਿਆਂ ਨੂੰ ਅਪੀਲ ਵੀ ਕੀਤੀ ਆ ਕਿ ਹੱਦੋਂ ਵੱਧ ਜਿਹੜਾ ਵਾ ਫਿਲਮ ਨੂੰ ਜਿਹੜਾ ਵਾ ਤੁਸੀਂ ਵੀ ਜਾ ਕੇ ਜਿਹੜਾ ਜ਼ਰੂਰ ਦੇਖੋ। ਸਾਡੇ ਕੋਲ ਰਸੀਲਾ ਸਾਹਿਬ ਵੀ ਬਹੁਤ ਭਰਾ ਨੇ ਸਾਡੇ ਪੁਰਾਣੇ। ਸਾਹਿਬ, ਕਿੱਦਾਂ ਦੇਖਦੇ ਹੋ? ਪਰਿਵਾਰਕ ਚੀਜ਼ ਆ, ਚੰਗੀਆਂ ਚੀਜ਼ਾਂ ਨਾ ਅੱਜ ਗਵਾਚਦੀਆਂ ਜਾ ਰਹੀਆਂ, ਕਿਤੇ ਨਾ ਕਿਤੇ ਨਾ punjab ਵੀ ਨਾ ਆਪਣਾ ਲੱਚਰਤਾ ਵਾਲੇ ਪਾਸੇ ਕਿਤੇ ਸੰਬੋਧਨ ਹੋਇਆ, ਪਰ ਜਦੋਂ ਚੰਗੀ ਚੀਜ਼ ਆਉਂਦੀ ਉਹਦੀ ਵਾਕਿਆ ਸਪੋਰਟ ਕਰਨੀ ਬਣਦੀ ਹੈ, ਹਨਾ? ਪੰਜਾਬੀਆਂ ਨੂੰ ਇਹਦਾ ਜਿਹੜਾ ਪ੍ਰੂਫ ਦੇਣਾ ਪੈਣਾ, ਹਨਾ? ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ punjabi ਲੋਕ ਗਾਇਕ ਰਿਸ਼ਪਾਲ ਸਿੰਘ ਰਸੀਲਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਤੇ ਫਿਲਮ ਵੇਖ ਕੇ ਜੇ ਆਏ ਆ, ਮੇਰੇ ਨਾਲ ਸਾਡੇ ਨਾਲ Ghulle shah, ਕਾਂਸ਼ੀ ਜੀ, ਹਰਪਾਲ ਠੱਠੇ ਵਾਲਾ, ਹੋਰ ਵੀ ਸਾਡੇ ਕਲਾਕਾਰ, ਸਾਡੇ ਪੱਤਰਕਾਰ ਸਾਹਿਬ ਸਾਰੇ ਜੀ, ਚਾਂਦ ਸਟਾਰ ਵਾਲੇ ਵੀ ਇਹ ਵੀ ਆਏ ਨੇ ਤੇ ਫਿਲਮ ਬਹੁਤ ਵਧੀਆ, ਬਹੁਤ ਮਜ਼ਾ ਆਇਆ ਵਾ। ਧੀਰੇ ਗਿੱਲ ਨੇ ਬਹੁਤ ਵਧੀਆ, ਮਤਲਬ ਇੰਨਾ ਵਧੀਆ ਰੋਲ ਕੀਤੇ ਨੇ ਵੀ ਜਿਹੜੇ ਅੱਛੇ ਆ ਪਰਿਵਾਰਕ ਤੌਰ 'ਤੇ ਜਿਹੜੇ ਕਿ ਵੇਖਣ ਵਾਲੇ ਆ। ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਵੀ ਉਹ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆ ਕੇ ਫਿਲਮ ਜ਼ਰੂਰ ਦੇਖਣ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਕਰੇ ਧੀਰਾ ਗਿੱਲ ਜਿਹੜਾ ਕਿ ਹਮੇਸ਼ਾ ਜਿੱਦਾਂ ਤਰੱਕੀ ਕੀਤੀ ਹੈ ਇੱਦਾਂ ਤਰੱਕੀਆਂ ਕਰਦਾ ਜਾਵੇ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਇੰਨਾ ਹੀ ਕਹਿੰਦਾ ਹੋਇਆ ਮੈਂ ਹੋਰ ਵਧਾਈ ਦਿੰਦਾ ਵੀ ਹੋਰ ਤਰੱਕੀਆਂ ਕਰੇ, ਹੋਰ ਫਿਲਮਾਂ ਕਰੇ, ਹੋਰ ਫਿਲਮਾਂ 'ਚ ਆਵੇ।
ਅੱਛਾ, ਇੱਕ ਗੱਲ ਵਾ, ਵੇਖੋ ਜਦੋਂ ਕੋਈ ਧੀ ਪੁੱਤ ਤਰੱਕੀ ਕਰਦਾ, ਮਿਹਨਤ ਨਾਲ ਕੋਈ ਤਰੱਕੀ ਕਰਦਾ, ਫਿਰ ਸਾਰਿਆਂ ਦਾ ਮਕਸਦ ਵੀ ਬਣਦਾ ਕਿ ਆਪਾਂ ਇੱਕ ਦੂਜੇ ਨੂੰ ਉੱਪਰ ਤੱਕ ਪਹੁੰਚਾਈਏ, ਤਰੱਕੀਆਂ ਤੱਕ ਪਹੁੰਚਾਈਏ, ਹੈ ਨਾ?
ਅਸੀਂ ਦੁਆ ਕਰਦੇ ਹਾਂ ਰੱਬ ਅਗਾੜੀ, ਪਰਮਾਤਮਾ ਕਰੇ ਹੋਰ ਤਰੱਕੀ ਕਰੇ, ਦੂਣੀ ਤਰੱਕੀ। ਸਾਡੇ ਸਾਰੇ ਕਲਾਕਾਰ, ਅੰਮ੍ਰਿਤਸਰ ਦੇ ਸਾਰੇ ਕਲਾਕਾਰ ਵੱਲੋਂ ਬਹੁਤ ਸਾਰੀਆਂ ਆਸ਼ੀਰਵਾਦਾਂ ਨੇ, ਉਹਦੇ ਨਾਲ ਖੜ੍ਹੇ ਆ। ਵੇਖਣ ਵਾਸਤੇ ਫਿਲਮ ਇਸੇ ਕਰਕੇ ਆਏ ਆ ਕਿ ਸਾਡਾ ਮਾਝੇ ਦਾ ਹੀਰੋ ਜਿਹੜਾ ਵਾ ਉਹ ਹੋਰ ਤਰੱਕੀਆਂ ਕਰੇ, ਚੜ੍ਹਦੀ ਕਲਾ 'ਚ ਰਹੇ। ਬਸ ਇੰਨਾ ਹੀ ਕਹਿੰਦੇ ਆ ਉਹਨੂੰ, ਪਰਮਾਤਮਾ ਜਿਹੜਾ ਹੋਰ ਤਰੱਕੀਆਂ ਦੇਵੇ।
ਜੀ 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 ਸੋ ਬਹੁਤ ਬਹੁਤ ਧੰਨਵਾਦ ਰਸੀਲੇ ਸਾਹਿਬ।
Thank you, thank you very much.
ਸੋ ਇਹ ਤੁਸੀਂ ਦੇਖਿਆ ਕਿ ਇੱਕ ਚੰਦ ਮਿੰਟਾਂ ਦੀ ਅੱਜ ਗੱਲਬਾਤ ਕੀਤੀ ਤੇ ਰਿਵਿਊ ਵੀ ਲਏ, ਬੜੇ ਸੋਹਣੇ ਰਿਵਿਊ ਦਿੱਤੇ। ਆਪਣਾ ਜਿਹੜੀ ਬੜੀ ਸੋਹਣੀ ਫਿਲਮ ਇੱਕ ਆਈ ਸੀ ਆਪਣਾ HAYE BIBIYE KITHE FASS GYE ਦੀ, ਜਿਹੜੀ ਆਪਣਾ ਉਸ ਪੱਖੋਂ ਫਿਲਮ ਦੇਖਣ ਦੇ ਲਈ ਕਲਾਕਾਰਾਂ ਨੇ ਜਿਹੜਾ ਸੀ ਉਹ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿਆ ਤੇ ਬੜਾ ਸੋਹਣਾ ਸਬੂਤ ਦਿੱਤਾ ਏਕਤਾ ਦਾ ਵੀ। ਹੁਣ ਇਸ ਫਿਲਮ ਨੂੰ ਹੋਰ ਚਾਰ ਚੰਦ ਲਾਉਣ ਲਈ ਤੁਸੀਂ ਜਿਹੜਾ ਦਰਸ਼ਕ ਜਿਹੜੇ ਹੋ ਵੱਧ ਤੋਂ ਵੱਧ ਜਿਹੜਾ ਵਾ ਵੱਖ-ਵੱਖ ਸਿਨੇਮਾ ਘਰਾਂ ਦੇ ਵਿੱਚ ਜਿੱਥੇ ਜਿੱਥੇ ਫਿਲਮ ਲੱਗੀ ਆ ਜਾ ਕੇ ਜ਼ਰੂਰ ਜਿਹੜਾ ਤੁਸੀਂ ਦੇਖਿਓ ਤੇ ਆਪਣੇ ਵਿਚਾਰ ਜਿਹੜੇ ਆ ਸਾਡੇ ਨਾਲ ਜਿਹੜੇ ਆ ਜ਼ਰੂਰ ਸਾਂਝੇ ਕਰੋ। ਟਰੈਕਟਰ ਭਰ ਭਰ, ਟਰਾਲੀਆਂ ਭਰ ਭਰ, ਟਰੱਕ ਭਰ ਭਰ ਕੇ ਜਿਹੜਾ ਵਾ ਫਿਲਮ ਨੂੰ ਸਪੋਰਟ ਜਿਹੜੀ ਆ ਤੁਸੀਂ ਕਰਨੀ ਆ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ Love Gill Shah, ਮੇਰੇ ਨਾਲ ਕੈਮਰਾਮੈਨ ਮਨਜਿੰਦਰ ਸਿੰਘ ਸੋਨੂ, ਸੱਚ ਗਿੱਲ, Daily Desk tv Canada ਤੋਂ।